ਜੋ ਇਸ ਸਾਲ ਦਾ ਬਜਟ ਹੈ, ਜੋ ਭਾਰਤ ਡਿਵੈਲਪਮੈਂਟ ਦੀ ਜਿਹੜੀ ਸਪੀਡ ਤੇ ਚੱਲ ਰਿਹਾ ਹੈ, ਇਹਨੂੰ ਹੋਰ ਤੇਜ਼ੀ ਦੇਣ ਵਾਲਾ ਬਜਟ ਹੈ। ਇਸ ਬਜਟ 'ਚ ਇਨਫਰਾਸਟ੍ਰਕਚਰ ਦੇ ਉੱਪਰ ਖਾਸ ਜ਼ੋਰ ਦਿੱਤਾ ਗਿਆ ਹੈ। ਦੇਖੋ, ਜੇ ਇਨਫਰਾਸਟ੍ਰਕਚਰ ਸਾਡਾ, ਸਾਡੀਆਂ ਰੇਲਵੇ, ਰੋਡਸ, ਏਅਰਪੋਰਟਸ ਸਾਡੇ ਡਿਵੈਲਪ ਹੋਣਗੇ, ਜਿਹੜੇ ਪਿੰਡ ਨੇ ਉਹ ਸ਼ਹਿਰਾਂ ਦੇ ਨੇੜੇ ਆਣਗੇ, ਦੂਰੀ ਘਟੇਗੀ। ਜਿਹੜੇ ਛੋਟੇ ਸ਼ਹਿਰ ਨੇ ਉਹ ਵੱਡੇ ਸ਼ਹਿਰਾਂ ਦੇ ਨੇੜੇ ਆਣਗੇ, ਦੂਰੀ ਘਟੇਗੀ। ਦੂਰੀ ਘਟੇਗੀ ਮਤਲਬ ਵਪਾਰ ਵਧੇਗਾ। ਵਪਾਰ ਵਧੇਗਾ ਮਤਲਬ ਅਸੀਂ ਅ, ਸਮਰੱਥ ਹੋਵਾਂਗੇ, ਅਸੀਂ ਫਾਈਨੈਂਸ਼ੀਅਲੀ ਵੀ ਸਮਰੱਥ ਹੋਵਾਂਗੇ, ਅਸੀਂ ਜੌਬਸ ਵੀ ਦੇ ਸਕਾਂਗੇ। ਜਿੰਨਾ ਸਾਡਾ ਕੰਮ ਵਧੇਗਾ, ਉਨੀਆਂ ਜੌਬਾਂ ਦੇਵਾਂਗੇ। ਮੋਦੀ ਜੀ ਦਾ ਤੇ ਮੋਦੀ ਸਰਕਾਰ ਦਾ ਇੱਕ ਸੁਪਨਾ ਹੈ ਕਿ ਜਦੋਂ ਅਸੀਂ ਆਜ਼ਾਦੀ ਦੇ ਸੌ ਸਾਲ ਪੂਰੇ ਕਰਾਂਗੇ ਦੋ ਹਜ਼ਾਰ ਸੰਤਾਲੀ ਚ, ਤੇ ਇੱਕ ਵੀ ਸਾਡਾ ਭਾਰਤ ਦਾ ਨਾਗਰਿਕ ਗਰੀਬੀ ਰੇਖਾ ਤੋਂ ਥੱਲੇ ਨਹੀਂ ਹੋਣਾ ਚਾਹੀਦਾ। ਭਾਰਤ ਜਿਹੜਾ ਇਸ ਵੇਲੇ ਵਿਕਾਸਸ਼ੀਲ ਭਾਰਤ ਹੈ, ਉਹ ਵਿਕਸਿਤ ਭਾਰਤ ਚ ਕਨਵਰਟ ਹੋ ਜਾਣਾ ਚਾਹੀਦਾ। ਉਹ ਜਿਹੜਾ ਸੁਪਨਾ ਹੈ, ਉਹ ਜਿਹੜਾ ਸੁਪਨਾ ਹੈ, ਉਹਨੂੰ ਸਾਰਥਕ ਕਰਨ ਵਾਸਤੇ ਇਹ ਬਜਟ ਜਿਹੜਾ ਹੈ ਉਹ ਧਿਆਨ 'ਚ ਲੈ ਕੇ ਰੱਖਿਆ ਗਿਆ ਹੈ ਤੇ ਜੋ ਸੁਪਨਾ ਹੈ ਉਹਨੂੰ ਪੂਰਾ ਕਰਨ 'ਚ ਪੂਰਾ ਮਦਦ ਕਰੇਗਾ।
ਲੁਧਿਆਣਾ ਨੂੰ ਏਅਰਪੋਰਟ ਦੀ ਸੁਰੂਆਤ ਵੀ ਮਿਲ ਗਈ ਜੀ।
ਕੱਲ੍ਹ ਹੀ ਸ਼ੁਰੂ ਹੋਇਆ। ਬਹੁਤ ਬਹੁਤ ਮੁਬਾਰਕਾਂ ਲੁਧਿਆਣਾ ਵਾਸੀਆਂ ਨੂੰ। ਅੱਗੇ ਅਸੀਂ ਦਿੱਲੀ ਜਾਣਾ ਹੁੰਦਾ ਸੀ ਤੇ ਪੂਰਾ ਇੱਕ ਦਿਨ ਦਾ ਅਹ, ਸਾਡਾ ਲੱਗ ਜਾਂਦਾ ਸੀ। ਅਸੀਂ ਦਿੱਲੀ ਤੋਂ ਅੱਗੇ ਕਿਤੇ ਵੀ ਜਾਣਾ ਹੁੰਦਾ ਸੀ। ਹੁਣ ਮੈਂ ਜਾ ਰਿਹਾ, ਮੈਂ ਤ੍ਰਿਵੇਂਦਰਮ ਜਾ ਰਿਹਾ, ਛੇ ਤਰੀਕ ਫਲਾਈਟ ਹੈ ਤੇ ਮੈਨੂੰ ਪਹਿਲਾਂ ਸਵੇਰੇ ਸ਼ਤਾਬਦੀ ਜਾਣਾ ਹੈ, ਸ਼ਾਮੀ ਸਾਢੇ ਤਿੰਨ ਦਿੱਲੀੋਂ ਫਲਾਈਟ, ਸਾਢੇ ਨੌ ਪਹੁੰਚਣਾ। ਮਤਲਬ ਜੇ ਇਹ ਏਅਰਪੋਰਟ ਮਹੀਨੇ ਬਾਅਦ, ਚਲੋ ਪਹਿਲੀ ਮਾਰਚ ਤੋਂ ਫਲਾਈਟਾਂ ਸ਼ੁਰੂ ਹੋ ਜਾਣੀਆਂ, ਤੇ ਸਾਡਾ ਜਿਹੜਾ ਟਾਈਮ ਦੇਖੋ ਕਿੰਨਾ ਸੇਵ ਹੋਣਾ। Time is money, time is energy. ਤੇ ਇਹ ਸਿਰਫ ਇੱਕ ਏਅਰਪੋਰਟ ਨਾਲ, ਤੇ ਸਾਰੇ ਭਾਰਤ 'ਚ ਕਿੰਨੇ ਏਅਰਪੋਰਟ ਬਣ ਰਹੇ ਨੇ। ਐਦਾਂ ਹੀ ਸਾਡੀਆਂ ਨੈਸ਼ਨਲ ਹਾਈਵੇਜ਼ ਬਣ ਰਹੀਆਂ। ਅਸੀਂ ਰਿਕਾਰਡ ਬਣਾ ਰਹੇ ਹਾਂ ਇੱਕ ਦਿਨ 'ਚ ਅਸੀਂ ਕਿੰਨੇ ਕਿਲੋਮੀਟਰ ਬਣਾਉਣ ਦਾ ਹਾਈਵੇਜ਼। ਤੇ ਮਤਲਬ ਸਾਰਾ ਜਿਹੜਾ ਭਾਰਤ ਹੈ ਉਹ ਨੇੜੇ ਆ ਰਿਹਾ। ਨੇੜੇ ਦਾ ਮਤਲਬ ਹੈ ਡਿਵੈਲਪਮੈਂਟ ਹੈ।
ਔਰ ਬੀਇੰਗ ਇੰਡਸਟਰੀਲਿਸਟ ਕਿੱਦਾਂ ਦੇਖਦੇ ਹੋ ਬਜਟ?
ਦੇਖੋ, ਇੰਡਸਟਰੀ ਵਾਸਤੇ ਵੀ, ਐਮਐਸਐਮਈ ਵਾਸਤੇ ਵੀ ਜਿਹੜਾ ਲੋਨਸ ਨੇ, ਜਿਹੜਾ ਕ੍ਰੈਡਿਟ ਹੈ, ਉਹ ਈਜ਼ੀ ਕੀਤਾ ਗਿਆ, ਸੌਖਾ ਕੀਤਾ ਗਿਆ। ਜੇ ਵਰਕਿੰਗ ਕੈਪੀਟਲ ਸਾਡੇ ਕੋਲ ਹੋਏਗੀ, ਕੰਮ ਉਹਦੇ ਨਾਲ ਹੀ ਚੱਲੇਗਾ ਤੇ ਸਰਕਾਰ ਅ, ਨੇ ਇਹ ਗੱਲ ਦਾ ਧਿਆਨ ਰੱਖਿਆ।
ਇੱਕ ਸਰ ਦਿੱਤਾ ਗਿਆ ਜੀ, ਤੁਸੀਂ ਅੱਗੇ ਇਨਕਮ ਟੈਕਸ ਸਲੈਬ 'ਚ ਕੋਈ ਚੇਂਜ ਨਹੀਂ ਕੀਤਾ ਗਿਆ, ਬਸ ਇਹ ਕਿ ਤੁਸੀਂ ਫਾਈਨ ਭਰ ਕੇ ਸਜ਼ਾ ਤੋਂ ਬਚ ਸਕਦੇ ਹੋ ਜਿਹੜਾ ਸਜ਼ਾ ਸਜ਼ਾ ਦਾ ਪ੍ਰੋਵੀਜ਼ਨ ਖਤਮ ਕਰਤਾ ਗਿਆ।
ਦੇਖੋ, ਇਨਕਮ ਇਨਕਮ ਟੈਕਸ ਸਲੈਬ ਜਿਹੜਾ ਹੈ, ਜਦੋਂ ਮੋਦੀ ਜੀ ਸਰਕਾਰ ਚ ਆਏ ਸੀ ਦੋ ਹਜ਼ਾਰ ਚੌਦਾਂ ਚ, ਤੇ ਛੂਟ ਸੀਗੀ ਢਾਈ ਲੱਖ ਰੁਪਏ। ਗਿਆਰਾਂ ਸਾਲਾਂ 'ਚ ਛੂਟ ਹੋ ਗਈ ਸਾਢੇ ਬਾਰਾਂ ਲੱਖ ਰੁਪਏ, ਪੰਜ ਗੁਣਾ ਵੱਧ ਗਈ। ਮਤਲਬ ਗਿਆਰਾਂ ਸਾਲ ਚ ਪੰਜ ਗੁਣਾ ਤਾਂ ਪਹਿਲੇ ਹੀ ਵਧਾਤੀ। ਤੇ ਚੇਂਜ ਚੇਂਜ ਮਤਲਬ ਹਰ ਵਾਰੀ ਚੇਂਜ ਨਹੀਂ ਕਰਨਾ ਹੁੰਦਾ, ਇਹ ਲੌਂਗ ਟਰਮ ਪਲਾਨ ਕਰਨਾ ਹੁੰਦਾ ਹੈ। ਇਹ ਜੇ ਉਹਨਾਂ ਨੇ ਬਾਰਾਂ ਲੱਖ, ਸਾਢੇ ਬਾਰਾਂ ਲੱਖ ਕਰਤਾ ਤੇ ਵਾਪਸ ਥੋੜਾ ਲਿਆ, ਉਹ ਤਾਂ ਐਪਲੀਕੇਬਲ ਹੈ ਹੀ ਹੈ। ਉਹਦੇ ਨਾਲ ਨਾਲ ਹੋਰ ਜਿਹੜੀਆਂ ਸਹੂਲਤਾਂ, ਜਿੱਦਾਂ ਹੁਣ ਕਿਸਾਨਾਂ ਨੂੰ ਕਿਸਾਨਾਂ ਨੂੰ ਜਿੱਦਾਂ ਐਮਐਸਐਮਈ ਦੀ ਤਰ੍ਹਾਂ ਕਿਸਾਨਾਂ ਨੂੰ ਵੀ ਜੋ ਲੋਨ ਹੈ, ਜੋ ਫੰਡਿੰਗ ਹੈ, ਉਹ ਦੇਣ ਦੀ ਬੜੀ ਆਸਾਨ ਪ੍ਰਕਿਰਿਆ ਵੀ ਆਸਾਨ ਬਣਾਤੀ, ਰੇਟ ਆਫ ਇੰਟਰਸਟ ਵੀ ਬੜਾ ਆਸਾਨ ਬਣਾਤਾ, ਤਾਂ ਕਿ ਉਹ ਪੈਸੇ ਆਣ, ਪੈਸੇ ਨਾਲ ਕੰਮ ਕਰਨ, ਕੰਮ ਨਾਲ ਡਿਵੈਲਪਮੈਂਟ ਕਰਨ।
ਜੇ ਬਜਟ ਨੂੰ ਦੇਖਿਆ ਜਾਵੇ, ਸੌ ਦੇ ਵਿੱਚੋਂ ਕਿੰਨੇ ਨੰਬਰ ਦੇ ਰਹੇ ਹੋ?
ਸੋਚ ਮੈਂ ਤਾਂ ਸੋਚ ਜਾਵਾਂਗਾ ਜੀ।
ਠੀਕ।